ਕਿ ਜਿਹੜਾ ਗੁਰਮੁਖ ਸਿੰਘ ਆ, ਇਹਦੀ ਲੜਕੀ ਨੇ ਇਹਦੀ ਸਕੀ ਭੈਣ ਦੇ ਮੁੰਡੇ ਨਾਲ ਆਪਣੀ ਮੈਰਿਜ ਕਰ ਲਈ ਤੇ ਇਹਦੀ ਭੈਣ ਕੁਲਦੀਪ ਕੌਰ ਤੇ ਉਹਦੇ ਬੱਚੇ ਜਿਹੜਾ ਗੁਰਪ੍ਰੀਤ ਸਿੰਘ ਸੀ, ਜਿਹਨੇ ਆਪਣੇ ਮਾਮੇ ਦੀ ਕੁੜੀ ਨਾਲ ਮੈਰਿਜ ਕੀਤੀ ਸੀਗੀ, ਉਹ ਵੀ ਇਸੇ ਪਿੰਡ 'ਚ ਹੀ ਇਹ ਕਿਰਾਏ ਤੇ ਰਹਿੰਦੇ ਸੀ ਤੇ ਉਹਨਾਂ ਦੇ ਮਨਾ ਕਰਦੇ ਸੀਗੇ। ਇਹਨਾਂ ਨੇ ਮੈਰਿਜ ਕਰਵਾ ਲਈ ਹਾਈ ਕੋਰਟ 'ਚ ਜਾ ਕੇ। ਹਾਈ ਕੋਰਟ 'ਚ ਮੈਰਿਜ ਕਰਾਉਣ ਤੋਂ ਬਾਅਦ ਤੇ ਪਿੰਡ ਸੈਫਲਾਬਾਦ ਹੀ ਰਹਿਣ ਲੱਗ ਪਏ ਤੇ ਉਹ ਜਿਹੜੇ ਪਰਿਵਾਰਕ ਤੌਰ ਤੇ ਵੀ ਰਿਸ਼ਤੇਦਾਰੀ ਇਕੱਠੇ ਹੋਣ ਕਰਕੇ ਉਹਨਾਂ ਇਹਨੂੰ ਸਮਝਾਇਆ, ਪਰ ਫਿਰ ਵੀ ਜਿਹੜਾ ਕੁਲਦੀਪ ਕੌਰ ਦਾ ਬੇਟਾ ਸੀਗਾ ਗੁਰਪ੍ਰੀਤ ਸਿੰਘ, ਉਹ ਜਿਹੜੀ ਲੜਕੀ ਸੀਗੀ ਮਿੱਤਰਕ ਗੁਰਮੁਖ ਸਿੰਘ ਦੀ, ਉਹਨੂੰ ਆਪਣੇ ਮੋਟਰਸਾਈਕਲ ਤੇ ਬਿਠਾਲ ਕੇ ਪਿੰਡ 'ਚ ਗਲੀਆਂ 'ਚ ਗੇੜੇ ਮਾਰਦਾ ਸੀ। ਇਸੇ ਵਜ੍ਹਾ ਰੰਜਿਸ਼ ਕਰਕੇ ਉਹਨਾਂ ਨੇ ਮਰਡਰ ਹੋ ਗਿਆ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਸ਼ਮਸ਼ੇਰ ਹੈ ਜੀ।
ਠੀਕ ਹੈ, ਕਿੱਥੇ ਦੇ ਰਹਿਣ ਵਾਲੇ ਹੋ?
ਕਪੂਰਥਲੇ ਦਾ।
ਠੀਕ ਹੈ।
ਸੈਫਲਾਬਾਦ ਮੇਰੇ ਸਹੁਰੇ ਸੀਗੇ ਜੀ।
ਠੀਕ ਹੈ, ਤੇ
ਇਹ ਜਿਨ੍ਹਾਂ ਦੀ ਡੈਥ ਹੋਈ ਮੇਰੇ ਸਹੁਰਾ ਸਾਹਿਬ ਹੈਗੇ ਜੀ।
ਠੀਕ ਹੈ, ਕੀ ਮਾਮਲਾ ਕੀ ਹੈ ਸਾਰਾ?
ਮਾਮਲਾ ਸਰ ਇਹੋ ਹੀ, ਪਿੱਛੇ ਜੇ ਗੋਪੀ ਨਾਂ ਦਾ ਮੁੰਡਾ ਹੈਗਾ ਜੀ, ਠੀਕ ਹੈ ਜੀ। ਇਹ ਪਹਿਲੇ ਸਾਡੇ ਕੁੜੀ ਕੱਢ ਕੇ ਲੈ ਗਿਆ ਸੀਗਾ, ਠੀਕ ਹੈ ਜੀ। ਤੇ ਬਾਅਦ ਚੋਂ ਥਾਣੇ 'ਚ ਰਿਪੋਰਟ ਹੋਈ ਸੀਗੀ ਸਾਡੀ ਵੀ ਥਾਣੇ ਵਾਲਿਓ, ਚਲੋ ਇਹਨਾਂ ਦਾ ਵਿਆਹ ਹੋ ਗਿਆ ਸੀਗਾ, ਵੀ ਥਾਣੇ ਵਾਲੇ ਅੱਗੇ ਕਹਿੰਦੇ ਵੀ ਇਹਨਾਂ ਨੂੰ ਹੱਥ ਨਾ ਲਾਇਆ ਜਾਵੇ, ਸਾਡੇ ਸਾਈਨ ਹੋਏ ਸੀ ਸਾਰਿਆਂ ਨੇ। ਚਲੋ ਅਸੀਂ ਸਹਿਮਤ ਹੋ ਗਏ ਸੀਗੇ ਸਾਰੇ, ਠੀਕ ਹੈ ਜੀ, ਅਸੀਂ ਸਾਈਨ ਕਰ ਦਿੱਤੇ, ਲੇਕਿਨ ਸਾਡੇ ਚੋਂ ਕਿਸੇ ਨੇ ਨਹੀਂ ਹੱਥ ਲਾਇਆ। ਲੇਕਿਨ ਜਿਹੜਾ ਗੋਪੀ ਨਾਂ ਦਾ ਮੁੰਡਾ ਵਾ, ਬਾਰ-ਬਾਰ ਬੂਹੇ ਦੇ ਅੱਗੇ ਆਣ ਕੇ ਗਾਣੇ ਗਾ ਕੇ ਜਾਂਦਾ ਹੁੰਦਾ ਸੀ, ਅੱਗਿਓਂ ਐਦਾਂ ਗਾਲਾਂ ਕੱਢ ਕੇ ਜਾਂਦਾ ਹੈਗਾ ਸੀਗਾ। ਹਾਂਜੀ, ਤੇ ਲੇਕਿਨ ਡੈਡੀ ਸਹੁਰਾ ਵਿਚਾਰਾ ਰੋਡ ਤੇ ਜਾ ਰਿਹਾ ਸੀ, ਠੀਕ ਹੈ ਜੀ। ਰੋਡ ਤੋਂ ਜਾਂਦੇ ਪਤਾ ਨਹੀਂ ਇਹਨਾਂ ਦੀ ਕੀ ਗੱਲ ਹੋਈ ਸੀਗੀ ਤੇ ਅੱਗੇ ਜਾ ਕੇ ਇਹਨਾਂ ਨੇ ਕਿਹਾ ਸੀ ਵੀ ਗਾਲਾਂ ਕਿਉਂ ਕੱਢਦੇ ਹੈਗੇ ਜੇ, ਠੀਕ ਹੈ ਜੀ। ਇਹਨਾਂ ਨੇ ਕੀ ਕੀਤਾ ਵਾ, ਚਾਰਾਂ ਜਾਣਿਆਂ ਨੇ ਫੜ ਕੇ ਧੂ ਕੇ ਲੈ ਗਏ ਅੰਦਰ, ਠੀਕ ਹੈ ਜੀ। ਚਾਰਾਂ ਨੇ ਕੁੱਟਮਾਰ ਕੀਤੀ ਹੈਗੀ ਆ ਜੀ ਤੇ ਸਿਰ 'ਚ ਹੁਣ ਮਾਰ ਦਿੱਤਾ ਹੈਗਾ, ਜਿਹੜੀ ਗੁੱਝੀ ਸੱਟ ਲੱਗੀ ਹੈਗੀ।
ਤੇ ਇਹ ਮੌਕੇ ਤੇ ਮੌਤ ਹੋ ਗਈ?
ਹਾਂਜੀ, ਮੌਕੇ ਤੇ ਸਰ।
ਤੇ ਇਹ ਚਾਰ ਜਣੇ ਕਿਹੜੇ ਕਿਹੜੇ ਸੀਗੇ?
ਇੱਕ ਤੇ ਜਿਨ੍ਹਾਂ ਦੀ ਡੈਥ ਹੋਈ, ਇਹਨਾਂ ਦੀ ਭੈਣ ਸੀ, ਜਿਨ੍ਹਾਂ ਦਾ ਨਾਂ ਹੈਗਾ ਸੀ ਕੁਲਦੀਪ ਕੌਰ।
ਨਾਂ ਦੱਸ ਦਿਓ।
ਹਾਂਜੀ, ਕੁਲਦੀਪ ਕੌਰ ਸੀਗੀ ਤੇ ਇੱਕ ਸੋਨੀਆ ਨਾਮ ਦੀ ਲੜਕੀ ਆ।
ਨਹੀਂ, ਇਹਨਾਂ ਨੇ ਚਾਰਾਂ ਨੇ ਧੂ ਕੇ ਕੁੱਟਿਆ?
ਹਾਂਜੀ।
ਨਾਂ ਸੁਣ ਲਓ ਨਾ, ਨਾਂ ਦੱਸ।
ਮੈਂ ਨਾਂ ਦੱਸਣ ਦਿਆਂ ਨਾ ਸਰ। ਇੱਕ ਕੁਲਦੀਪ।
ਕੁਲਦੀਪ ਅੱਗੇ।
ਕੁਲਦੀਪ ਸੀਗਾ, ਠੀਕ ਹੈ ਜੀ।
ਕੁਲਦੀਪ ਕੌਰ ਆ।
ਕੁਲਦੀਪ ਕੌਰ। ਕੁਲਦੀਪ ਕੌਰ ਮਾਂ ਦਾ ਨਾਂ, ਲੇਕਿਨ ਕੁੜੀ ਦਾ ਨਾਂ ਹੈਗਾ ਸੋਨੀਆ। ਮੁੰਡੇ ਦਾ ਨਾਂ ਹੈਗਾ ਵਾ, ਮੁੰਡੇ ਦਾ ਨਾਂ ਕੀ ਸੀ? ਉਹਦਾ ਸ਼ਾਰਟ ਨਾਮ ਤੇ ਗੁੱਗੀ ਕਹਿ ਰਹੇ ਆ।
ਨਹੀਂ, ਛੋਟੇ ਦਾ ਨਾਂ ਕਾਰਜ।
ਕਾਰਜ।
ਛੋਟੇ ਦਾ ਨਾਂ ਕਾਰਜ।
ਗੋਪੀ ਦਾ ਨਾਮ ਆ।
ਇਹ ਛੋਟੇ ਦਾ ਨਾਂ ਕਾਰਜ।
ਯਾਰ, ਉਹਦਾ ਪੱਕਾ ਨਾਮ
ਤੇ ਇਹ ਜਿਹੜੇ ਗੋਪੀ ਦੇ ਨਾਂ ਦਾ ਮੁੰਡੇ ਦਾ ਨਾਂ ਲੈ ਰਹੇ ਆ, ਉਹ ਤੁਹਾਡੇ ਪਿੰਡ ਦਾ ਹੀ ਹੈ ਜੀ?
ਹਾਂਜੀ। ਉਹ ਸਰ ਪਹਿਲਾਂ ਤਾਂ ਇੱਥੇ ਮਤਾਬਗੜ੍ਹ ਰਹਿੰਦੇ ਸੀਗੇ, ਲੇਕਿਨ ਇਹ ਰਹਿਣ ਲੱਗ ਪਏ ਸੈਫਲਾਬਾਦ ਚ।
ਜਿੱਥੋਂ ਸੈਫਲਾਬਾਦ 'ਚ ਉੱਚੇ ਤੇ ਹੀ ਪਹਿਲੀ ਕੋਠੀ ਆਂਦੀ ਹੈਗੀ ਆ, ਉੱਥੇ ਰਹਿ ਰਹੇ ਸੀਗੇ ਤੇ ਉੱਥੇ ਹੀ ਘਸੀੜ ਕੇ ਡੈਡੀ ਜੀ ਨੂੰ ਮਾਰਿਆ ਗਿਆ ਹੈਗਾ ਜੀ।
ਹੁਣ ਪਰਚਾ ਦਰਜ ਹੋ ਚੁੱਕਾ?
ਹੁਣ ਪਰਚਾ ਦਰਜ ਹੋ ਚੁੱਕਾ ਜੀ।
ਠੀਕ।
ਹਾਂਜੀ ਸਰ, ਇੱਕ ਫੈਸਲਾਬਾਦ ਦੇ ਵਿੱਚ ਕੋਈ ਘਟਨਾ ਵਾਪਰੀ ਸੀ ਲੜਾਈ ਝਗੜੇ ਦੀ, ਉਸ ਬਾਬਤ 18 ਨੰਬਰ ਮੁਕੱਦਮਾ ਦਰਜ ਹੈ, ਕੀ ਹੈ ਪੂਰਾ ਮਾਮਲਾ?
18 ਨੰਬਰ ਮੁਕੱਦਮਾ ਵਿੱਚ ਗੁਰਮੁਖ ਸਿੰਘ ਜਿਹੜਾ ਸੈਫਲਾਬਾਦ ਦਾ ਰਹਿਣ ਵਾਲਾ ਸੀਗਾ, ਉਹਦਾ ਮਰਡਰ ਹੋ ਗਿਆ। ਗੁਰਮੁਖ ਸਿੰਘ ਆਪਣੇ ਲੜਕੇ ਮਨਜੀਤ ਸਿੰਘ ਨਾਲ ਉੱਚੇ ਪਿੰਡ ਤੋਂ ਸੈਫਲਾਬਾਦ ਨੂੰ ਜਾਂਦਾ ਸੀਗਾ। ਨਾਲ ਉਹ ਮਨਜੀਤ ਸਿੰਘ ਉਹਦੀ ਮਾਸੀ ਦਾ ਲੜਕਾ ਸੀ। ਜਦੋਂ ਇਹ ਉੱਚੇ ਪਿੰਡ ਤੋਂ ਰਸਤੇ 'ਚ ਇਹਦੀ ਭੈਣ ਹੀ ਲੱਗਦੀ ਰਿਸ਼ਤੇ 'ਚੋਂ ਕੁਲਦੀਪ ਕੌਰ, ਜਿਨ੍ਹਾਂ ਦੇ ਖਿਲਾਫ ਇਹ ਮੁਕੱਦਮਾ ਦਰਜ ਆ, ਉਹਨਾਂ ਨੇ ਇਹਨਾਂ ਨੂੰ ਆਪਣੇ ਗੇਟ ਅੱਗੇ ਰੋਕ ਕੇ ਘੇਰ ਲਿਆ। ਇਹ ਆਪਣੇ ਬਾਈਕ ਤੇ ਸੀਗੇ ਤੇ ਇਹਨੂੰ ਸੱਟਾਂ ਮਾਰ ਕੇ ਖਿੱਚ ਕੇ ਆਪਣੇ ਅੰਦਰ ਲੈ ਗਏ। ਅੰਦਰ ਜਾ ਕੇ ਤੇ ਤੇਜ਼ ਹਥਿਆਰਾਂ ਨਾਲ ਉਹਨਾਂ ਨੇ ਵਾਰ ਕਰਤਾ। ਵਾਰ ਕਰਨ ਤੋਂ ਬਾਅਦ ਉਹ ਘਰੋਂ ਭੱਜ ਗਏ ਤੇ ਫਿਰ ਇਹਦਾ ਲੜਕਾ ਤੇ ਉਹਦੀ ਮਾਸੀ ਦਾ ਲੜਕਾ ਜਿਹੜੇ ਨਾਲ ਸੀਗੇ, ਉਹਨਾਂ ਸਵਾਰੀ ਦਾ ਪ੍ਰਬੰਧ ਕਰਕੇ ਸਿਵਲ ਹਸਪਤਾਲ ਕਪੂਰਥਲਾ ਇਹਨੂੰ ਦਾਖਲ ਕਰਵਾਤਾ। ਜਦੋਂ ਸਾਨੂੰ ਇਨਫੋਰਮੇਸ਼ਨ ਆਈ 11 ਤਰੀਕ ਨੂੰ, ਸਾਡਾ ਏਐਸਆਈ ਮੇਜਰ ਸਿੰਘ ਉੱਥੇ ਗਿਆ। ਜਦੋਂ ਸਿਵਲ ਹਸਪਤਾਲ ਕਪੂਰਥਲੇ ਗਿਆ, ਸਿਵਲ ਹਸਪਤਾਲ ਕਪੂਰਥਲੇ ਵਾਲੇ ਡਾਕਟਰਾਂ ਨੇ ਕਿਹਾ ਵੀ ਇਹ ਜਿਹੜਾ ਇਹਦੇ ਸੱਟ ਜ਼ਿਆਦੀ ਹੋਣ ਕਰਕੇ ਸੁਖਦੇਵ ਸਿੰਘ ਨੂੰ ਅਸੀਂ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ ਰੈਫਰ ਕਰਤਾ। ਗੁਰਮੁਖ ਸਿੰਘ ਨੂੰ ਰੈਫਰ ਕਰਤਾ। ਫਿਰ ਨੈਕਸਟ ਡੇਟ 12 ਤਰੀਕ ਨੂੰ ਸਾਨੂੰ ਇਨਫੋਰਮੇਸ਼ਨ ਆ ਜਾਂਦੀ ਆ ਸਿਵਲ ਹਸਪਤਾਲ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ ਤੋਂ ਵੀ ਆਪਣੇ ਗੁਰਮੁਖ ਸਿੰਘ ਦੀ ਦੌਰਾਨੇ ਇਲਾਜ ਮੌਤ ਹੋ ਗਈ ਆ, ਜਿਸ ਤੇ ਅਸੀਂ ਜਿਹੜਾ ਮੁਕੱਦਮਾ ਨੰਬਰ 18 ਕਾਰਜ ਸਿੰਘ ਪੁੱਤਰ ਸੁਖਦੇਵ ਸਿੰਘ, ਗੁਰਪ੍ਰੀਤ ਸਿੰਘ ਪੁੱਤਰ ਸੁਖਦੇਵ ਸਿੰਘ, ਸੋਨੀਆ ਪੁੱਤਰੀ ਸੁਖਦੇਵ ਸਿੰਘ, ਕੁਲਦੀਪ ਕੌਰ ਪਤਨੀ ਸੁਖਦੇਵ ਸਿੰਘ ਵਾਸੀਆਂ ਸੈਫਲਾਬਾਦ ਦੇ ਦਰਜ ਕਰਤਾ। ਕਾਰਜ ਸਿੰਘ ਨੂੰ ਅਸੀਂ ਇਹਦੇ ਵਿੱਚ ਗ੍ਰਿਫਤਾਰ ਕਰ ਲਿਆ, ਉਸ ਨੂੰ ਪੇਸ਼ ਅਦਾਲਤ ਕੀਤਾ। ਪੇਸ਼ ਅਦਾਲਤ ਕਰਕੇ ਉਸ ਦਾ 2 ਦਿਨ ਦਾ ਰਿਮਾਂਡ ਹਾਸਲ ਕੀਤਾ। ਅਸੀਂ ਹੁਣ ਇਹਨਾਂ ਦੀਆਂ ਜਿੱਥੇ ਵੀ ਕੋਈ ਰਿਸ਼ਤੇਦਾਰੀਆਂ ਜਾਂ ਜਿਹੜੇ ਟਿਕਾਣੇ ਆ, ਉੱਥੇ ਰੇਡ ਕਰ ਰਹੇ ਹਾਂ ਤੇ ਦੂਜੇ ਦੋਸ਼ੀਆਂ ਨੂੰ ਵੀ ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਾਂਗੇ।
ਇਹ ਮਾਮਲਾ ਕੀ ਸੀ, ਵਜ੍ਹਾ ਰੰਜਿਸ਼ ਕੀ ਸੀ ਸਰ?
ਵਜ੍ਹਾ ਰੰਜਿਸ਼ ਇਹ ਸੀ ਕਿ ਜਿਹੜਾ ਗੁਰਮੁਖ ਸਿੰਘ ਆ, ਇਹਦੀ ਲੜਕੀ ਨੇ ਇਹਦੀ ਸਕੀ ਭੈਣ ਦੇ ਮੁੰਡੇ ਨਾਲ ਆਪਣੀ ਮੈਰਿਜ ਕਰ ਲਈ ਤੇ ਇਹਦੀ ਭੈਣ ਕੁਲਦੀਪ ਕੌਰ ਤੇ ਉਹਦੇ ਬੱਚੇ ਜਿਹੜਾ ਗੁਰਪ੍ਰੀਤ ਸਿੰਘ ਸੀ, ਜਿਹਨੇ ਆਪਣੇ ਮਾਮੇ ਦੀ ਕੁੜੀ ਨਾਲ ਮੈਰਿਜ ਕੀਤੀ ਸੀਗੀ, ਉਹ ਵੀ ਇਸੇ ਪਿੰਡ 'ਚ ਹੀ ਇਹ ਕਿਰਾਏ ਤੇ ਰਹਿੰਦੇ ਸੀ ਤੇ ਉਹਨਾਂ ਦੇ ਮਨਾ ਕਰਦੇ ਸੀਗੇ। ਇਹਨਾਂ ਨੇ ਮੈਰਿਜ ਕਰਵਾ ਲਈ ਹਾਈ ਕੋਰਟ 'ਚ ਜਾ ਕੇ। ਹਾਈ ਕੋਰਟ 'ਚ ਮੈਰਿਜ ਕਰਾਉਣ ਤੋਂ ਬਾਅਦ ਤੇ ਪਿੰਡ ਸੈਫਲਾਬਾਦ ਹੀ ਰਹਿਣ ਲੱਗ ਪਏ ਤੇ ਉਹ ਜਿਹੜੇ ਪਰਿਵਾਰਕ ਤੌਰ ਤੇ ਵੀ ਇਹ ਰਿਸ਼ਤੇਦਾਰੀ ਇਕੱਠੇ ਹੋਣ ਕਰਕੇ ਉਹਨਾਂ ਇਹਨੂੰ ਸਮਝਾਇਆ, ਪਰ ਫਿਰ ਵੀ ਜਿਹੜਾ ਕੁਲਦੀਪ ਕੌਰ ਦਾ ਬੇਟਾ ਸੀਗਾ ਗੁਰਪ੍ਰੀਤ ਸਿੰਘ, ਉਹ ਜਿਹੜੀ ਲੜਕੀ ਸੀਗੀ ਮਿੱਤਰਕ ਗੁਰਮੁਖ ਸਿੰਘ ਦੀ, ਉਹਨੂੰ ਆਪਣੇ ਮੋਟਰਸਾਈਕਲ ਤੇ ਬਿਠਾਲ ਕੇ ਪਿੰਡ 'ਚ ਗਲੀਆਂ 'ਚ ਗੇੜੇ ਮਾਰਦਾ ਸੀ। ਇਸੇ ਵਜ੍ਹਾ ਰੰਜਿਸ਼ ਕਰਕੇ ਉਹਨਾਂ ਨੇ ਮਰਡਰ ਹੋ ਗਿਆ।